ਦੋਸਤੋ, Realme ਨੇ ਫੋਨ ਨੂੰ ਵਾਰ-ਵਾਰ ਚਾਰਜ ਕਰਨ ਵਾਲਾ ਝੰਜਟ ਮੁਕਾਤਾ ਜੇ। ਅੱਜ ਉਸਨੇ ਆਪਣਾ ਨਵਾਂ ਫੋਨ ਲਾਂਚ ਕੀਤਾ Realme P four Power, ਜਿਹਦੀ battery ਹੈ ਦਸ ਹਜ਼ਾਰ mAh। Battery ਨਹੀਂ, ਫੋਨ ਦੇ ਵਿੱਚ ਉਹਨਾਂ ਨੇ ਬੈਟਰਾ ਦੇ ਦਿੱਤਾ ਤੇ ਇੱਕ ਵਾਰੀ ਤੁਸੀਂ ਚਾਰਜ ਕਰੋ ਤਾਂ ਰੈਗੂਲਰ ਯੂਜ਼ ਕਰੋਗੇ ਤਾਂ ਢਾਈ ਤੋਂ ਤਿੰਨ ਦਿਨ ਜਿਹੜੇ ਆ ਆਰਾਮ ਦੇ ਨਾਲ ਤੁਸੀਂ ਫੋਨ ਦੇ ਕੱਢ ਸਕਦੇ ਹੋ। ਜਿਸ ਪ੍ਰਾਈਸ ਰੇਂਜ ਦੇ ਵਿੱਚ ਆਉਂਦਾ, battery ਦੇ ਨਾਲ ਨਾਲ ਇਹਦੇ ਬਾਕੀ ਸਪੈਕਸ ਵੀ ਜਿਹੜੇ ਆ ਉਹ ਠੀਕ ਨੇ। ਆਓ ਪਹਿਲਾਂ ਫੀਚਰਸ ਦੀ ਗੱਲਬਾਤ ਕਰਦੇ ਹਾਂ। ਸਭ ਤੋਂ ਹਾਈਲਾਈਟ ਪੁਆਇੰਟ ਜਿਹੜਾ ਆ battery ਆ ਤੇ battery ਦੀ ਹੀ ਗੱਲ ਕਰਦੇ ਹਾਂ। ਦਸ ਹਜ਼ਾਰ ਇੱਕ mAh ਦੀ battery ਆ, ਅੱਸੀ ਵਾਟ ਦੀ ਵਾਇਰਡ ਚਾਰਜਿੰਗ ਨੂੰ ਸਪੋਰਟ ਕਰਦਾ ਔਰ ਨਾਲ ਦੀ ਨਾਲ ਹੀ ਤੁਹਾਨੂੰ ਸਤਾਈ ਵਾਟ ਦੀ ਰਿਵਰਸ ਚਾਰਜਿੰਗ ਦੀ ਸਪੋਰਟ ਮਿਲਦੀ ਹੈ, ਮਤਲਬ ਦੂਸਰੇ ਫੋਨ ਵੀ ਤੁਸੀਂ ਇਸ ਦੇ ਨਾਲ ਚਾਰਜ ਕਰ ਸਕਦੇ ਹੋ। ਗੇਮਿੰਗ ਵੇਲੇ ਜਾਂ ਇੰਟੈਂਸ ਟਾਸਕ ਵੇਲੇ ਤੁਹਾਨੂੰ ਬਾਈਪਾਸ ਚਾਰਜਿੰਗ ਦਾ ਫੀਚਰ ਵੀ ਇਸ ਫੋਨ ਦੇ ਵਿੱਚ ਮਿਲਦਾ ਹੈ। ਐਡੀ ਵੱਡੀ battery ਦੇ ਨਾਲ ਤੁਸੀਂ ਬਾਰਾਂ ਘੰਟੇ ਤੱਕ B G M I ਖੇਡ ਸਕਦੇ ਹੋ। ਜੇਕਰ YouTube ਦੇ ਉੱਤੇ ਵੀਡੀਓ ਵਗੈਰਾ ਦੇਖਦੇ ਹੋ ਤਾਂ ਬੱਤੀ ਘੰਟੇ ਤੱਕ ਤੁਸੀਂ ਵੀਡੀਓਜ਼ ਦੇਖ ਸਕਦੇ ਹੋ। ਇੱਕੀ ਘੰਟੇ ਤੱਕ ਤੁਸੀਂ ਨੈਵੀਗੇਸ਼ਨ ਨੂੰ ਯੂਜ਼ ਕਰ ਸਕਦੇ ਹੋ। ਫੋਰ ਕੇ ਵੀਡੀਓ ਰਿਕਾਰਡਿੰਗ ਤੁਸੀਂ ਲਗਾਤਾਰ ਬਾਰਾਂ ਘੰਟੇ ਤੱਕ ਕਰ ਸਕਦੇ ਹੋ। ਇੱਕ ਵਾਰੀ ਜੇਕਰ ਤੁਸੀਂ ਸੌ ਪਰਸੈਂਟ ਦੇ ਉੱਪਰ ਫੋਨ ਚਾਰਜ ਕਰ ਲਿਆ ਤੇ ਪੰਜ ਪਰਸੈਂਟ ਫੋਨ ਰਹਿ ਜਾਂਦਾ ਤਾਂ ਚਾਰ ਘੰਟੇ ਤੱਕ ਤੁਸੀਂ ਵੌਇਸ ਕਾਲ ਜਿਹੜੀ ਆ ਫੋਨ ਦੇ ਉੱਪਰ ਕਰ ਸਕਦੇ ਹੋ। ਨਾਲ ਦੀ ਨਾਲ ਇਹ ਫੋਨ ਚਾਰ ਸਾਲ ਦੀ ਗਾਰੰਟੀ ਦੇ ਨਾਲ ਆਉਂਦਾ, ਮਤਲਬ ਜੇਕਰ ਚਾਰ ਸਾਲਾਂ ਦੇ ਵਿੱਚ ਇਸ ਦੀ battery ਹੈਲਥ ਅੱਸੀ ਪਰਸੈਂਟ ਤੋਂ ਥੱਲੇ ਚਲੀ ਜਾਂਦੀ ਹੈ ਤਾਂ ਤੁਹਾਨੂੰ Realme ਵਾਲੇ battery ਜਿਹੜੀ ਆ ਫ੍ਰੀ ਦੇ ਵਿੱਚ ਰਿਪਲੇਸ ਕਰਕੇ ਦੇਣਗੇ। ਸਿੰਗਲ ਚਾਰਜ ਦੇ ਉੱਪਰ ਤੁਸੀਂ ਸਟੈਂਡ ਬਾਈ ਦੇ ਉੱਪਰ ਫੋਨ ਰੱਖ ਦਿੱਤਾ ਤਾਂ ਉਨਤਾਲੀ ਦਿਨ ਤੱਕ ਇਸ ਦੀ battery ਜਿਹੜੀ ਆ ਕੱਢ ਸਕਦੀ ਆ। ਇਹ ਤਾਂ ਸੀ battery ਦੇ ਫੀਚਰਸ ਦਾ ਭੰਡਾਰ। ਹੁਣ ਜੇਕਰ ਇਹਦੇ ਡਿਜ਼ਾਈਨ ਦੀ ਗੱਲ ਕਰੀਏ ਤਾਂ ਇੰਨੀ ਵੱਡੀ battery ਹੋਣ ਦੇ ਬਾਵਜੂਦ ਵੀ ਇਸ ਦੀ ਜਿਹੜੀ ਥਿਕਨੈਸ ਆ ਉਹ ਨੌਂ ਪੁਆਇੰਟ ਜ਼ੀਰੋ ਅੱਠ mm ਥਿਕਨੈਸ ਆ, ਦੋ ਸੌ ਤੇਰਾਂ ਗ੍ਰਾਮ ਭਾਰ ਆ ਔਰ ਬੈਕ ਪੈਨਲ ਜਿਹੜਾ ਆ ਦੋ ਹਿੱਸਿਆਂ ਦੇ ਵਿੱਚ ਆ। ਅੱਪਰ ਜਿਹੜਾ ਹਿੱਸਾ ਆ ਉਹ ਤੁਹਾਨੂੰ ਟਰਾਂਸਪੇਰੈਂਟ ਲੁੱਕ ਦਿੰਦਾ ਹੈ ਔਰ ਨੀਚੇ ਵਾਲਾ ਹਿੱਸਾ ਜਿਹੜਾ ਆ ਤੁਹਾਨੂੰ ਮੈਟ ਫਿਨਿਸ਼ ਦਾ ਮਿਲੇਗਾ। ਮਿਲਟਰੀ ਸਟੈਂਡਰਡ ਅੱਠ ਸੌ ਦਸ H ਦੀ ਸਰਟੀਫਿਕੇਸ਼ਨ ਆ, ਮਤਲਬ ਮਾਈਨਸ ਤੀਹ ਤੋਂ ਲੈ ਕੇ ਛਪੰਜਾ ਡਿਗਰੀ ਤੱਕ ਇਹ ਫੋਨ ਜਿਹੜਾ ਆ ਐਕਸਟ੍ਰੀਮ ਵੈਦਰ ਨੂੰ ਹੈਂਡਲ ਕਰ ਸਕਦਾ। I P sixty eight, sixty nine the rating ਦੇ ਨਾਲ ਇਹ ਫੋਨ ਆਉਂਦਾ ਆ। ਜੇਕਰ ਡਿਸਪਲੇ ਦੀ ਗੱਲ ਕਰੀਏ ਤਾਂ ਛੇ ਪੁਆਇੰਟ ਅੱਠ ਇੰਚ ਦੀ ਫੁੱਲੀ H D plus AMOLED display, ਇੱਕ ਸੌ ਚੁਤਾਲੀ ਹਰਟਜ਼ ਤੱਕ ਰਿਫਰੈਸ਼ ਰੇਟ ਮਿਲੇਗੀ ਔਰ ਪੈਂਹਠ ਸੌ ਨਿਟਸ ਦੀ ਪੀਕ ਬ੍ਰਾਈਟਨੈਸ ਦੇ ਨਾਲ ਇਹ ਫੋਨ ਆਉਂਦਾ। H D R ten plus ਨੂੰ ਇਹ ਡਿਸਪਲੇ ਸਪੋਰਟ ਕਰਦੀ ਹੈ, ਮਤਲਬ ਤੁਸੀਂ Netflix ਦੇ ਉੱਪਰ ਵੀ H D R content ਜਿਹੜਾ ਆ ਉਹ ਦੇਖ ਸਕਦੇ ਹੋ। ਪ੍ਰੋਸੈਸਰ ਦੀ ਗੱਲ ਕਰੀਏ ਤਾਂ ਇਸ ਪ੍ਰਾਈਸ ਰੇਂਜ ਦੇ ਵਿੱਚ ਡੀਸੈਂਟ ਪ੍ਰੋਸੈਸਰ ਆ MediaTek Dimensity ਚੁਹੱਤਰ ਸੌ Ultra ਔਰ ਨਾਲ ਦੀ ਨਾਲ ਹੀ ਇਸ ਪ੍ਰੋਸੈਸਰ ਦੇ ਨਾਲ ਉਹਨਾਂ ਨੇ ਪੇਅਰ ਕੀਤਾ ਆ HyperVision A I chip, ਮਤਲਬ ਗੇਮਿੰਗ ਵੇਲੇ ਜਾਂ ਵੀਡੀਓ ਕੁਆਲਿਟੀ ਵੇਲੇ ਇਹ ਤੁਹਾਡੇ ਵਿਜ਼ੂਅਲਸ ਨੂੰ ਜਿਹੜਾ ਆ ਹੋਰ ਇਨਹਾਂਸ ਕਰਕੇ ਦਿੰਦੀ ਆ। ਅਪ ਟੂ ਬਾਰਾਂ G B ਤੱਕ RAM ਤੁਹਾਨੂੰ ਮਿਲ ਜੇਗੀ ਔਰ ਦੋ ਸੌ ਛਪੰਜਾ G B ਤੱਕ ਤੁਹਾਨੂੰ ਮੈਮਰੀ ਮਿਲ ਜਾਂਦੀ ਆ। L P D D R four X RAM ਆ ਔਰ ਜਿਹੜੀ ਸਟੋਰੇਜ ਟਾਈਪ ਆ ਤੁਹਾਨੂੰ ਤਿੰਨ ਪੁਆਇੰਟ ਇੱਕ ਮਿਲਦੀ ਆ। ਕੈਮਰੇ ਦੀ ਗੱਲ ਕਰੀਏ ਤਾਂ ਪੰਜਾਹ ਮੈਗਾਪਿਕਸਲ ਦਾ ਤੁਹਾਨੂੰ ਮੇਨ ਕੈਮਰਾ ਮਿਲਦਾ, O I S A I camera ਆ, I M X ਅੱਠ ਸੌ ਬਿਆਸੀ ਸੋਨੀ ਦਾ ਸੈਂਸਰ ਤੁਹਾਨੂੰ ਇਹਦੇ ਵਿੱਚ ਮਿਲ ਜਾਂਦਾ। ਅੱਠ ਮੈਗਾਪਿਕਸਲ ਦਾ ਅਲਟਰਾ ਵਾਈਡ ਐਂਗਲ ਔਰ ਸੋਲਾਂ ਮੈਗਾਪਿਕਸਲ ਦਾ ਤੁਹਾਨੂੰ ਸੈਲਫੀ ਕੈਮਰਾ ਮਿਲਦਾ ਔਰ ਕੈਮਰੇ ਦੇ ਨਾਲ ਤੁਸੀਂ ਫੋਰ ਕੇ ਤੱਕ ਵੀਡੀਓ ਰਿਕਾਰਡਿੰਗ ਜਿਹੜੀ ਆ ਉਹ ਕਰ ਸਕਦੇ ਹੋ। ਨਾਲ ਦੀ ਨਾਲ A I features ਜਿਹੜੇ ਆ ਉਹ ਤੁਹਾਨੂੰ ਮਿਲ ਜਾਂਦੇ ਆ। A I edit ਹੋ ਗਿਆ, A I instant clip, A I perfect shot, ਇਹ ਵਾਲੇ ਫੀਚਰਸ ਜਿਹੜੇ ਆ ਤੁਹਾਨੂੰ ਮਿਲਦੇ ਆ। ਪ੍ਰੋਸੈਸਰ ਜੇਕਰ ਵੇਖਿਆ ਜਾਵੇ ਤਾਂ MediaTek Dimensity ਚੁਹੱਤਰ ਸੌ Ultra ਆ, ਤਾਂ ਉਹਦੇ ਮੁਤਾਬਿਕ ਜਿਹੜੇ ਤੁਹਾਨੂੰ ਸੌਫਟਵੇਅਰ ਅਪਡੇਟਸ ਆ ਉਹ ਵੀ ਠੀਕ ਆ। ਤਿੰਨ ਸਾਲ ਦੇ ਤੁਹਾਨੂੰ ਸੌਫਟਵੇਅਰ ਅਪਡੇਟ ਮਿਲਦੇ ਆ ਔਰ ਆਊਟ ਆਫ the box ਤੁਹਾਨੂੰ Realme U I seven point zero Android ਸੋਲਾਂ ਬੇਸਡ ਆਪਰੇਟਿੰਗ ਸਿਸਟਮ ਮਿਲਦਾ ਔਰ ਚਾਰ ਸਾਲ ਦੇ ਤੁਹਾਨੂੰ ਸਿਕਿਉਰਿਟੀ ਅਪਡੇਟਸ ਮਿਲਦੇ ਆ। ਕਨੈਕਟੀਵਿਟੀ ਫੀਚਰਸ ਦੀ ਗੱਲ ਕਰ ਲਈਏ, Wi-Fi five, Bluetooth five point four, I R Blaster, five G bands, ਇਹਨਾਂ ਸਾਰਿਆਂ ਨੂੰ ਇਹ ਸਪੋਰਟ ਕਰਦਾ ਆ ਔਰ ਤਿੰਨ ਕਲਰਸ ਦੇ ਵਿੱਚ ਇਹ ਫੋਨ ਆਉਂਦਾ ਹੈ। ਜੇਕਰ ਰੇਟ ਦੀ ਗੱਲ ਕੀਤੀ ਜਾਵੇ ਤਾਂ ਅੱਠ G B ਇੱਕ ਸੌ ਅਠਾਈ G B ਵਾਲਾ ਵੇਰੀਐਂਟ ਜਿਹੜਾ ਆ ਤੁਹਾਨੂੰ ਛੱਬੀ ਹਜ਼ਾਰ ਰੁਪਏ ਦਾ ਮਿਲਦਾ ਆ। ਬੈਂਕ ਆਫਰ ਦੇ ਨਾਲ ਤੁਹਾਨੂੰ ਦੋ ਹਜ਼ਾਰ ਰੁਪਏ ਦੀ ਆਫ ਮਿਲਦੀ ਆ। ਅੱਠ ਦੋ ਸੌ ਛਪੰਜਾ ਵਾਲਾ ਤੁਹਾਨੂੰ ਅਠਾਈ ਹਜ਼ਾਰ ਰੁਪਏ ਦਾ ਮਿਲਦਾ ਔਰ ਜੇਕਰ ਤੁਸੀਂ ਬਾਰਾਂ G B RAM ਔਰ ਦੋ ਸੌ ਛਪੰਜਾ G B RAM memory ਵਾਲਾ ਵੇਰੀਐਂਟ ਲੈਂਦੇ ਹੋ ਤਾਂ ਤੁਹਾਨੂੰ ਉਹ ਤੀਹ ਹਜ਼ਾਰ ਰੁਪਏ ਦਾ ਮਿਲੇਗਾ। ਪੰਜ ਫਰਵਰੀ ਤੋਂ ਇਸ ਦੀ ਜਿਹੜੀ ਸੇਲ ਆ ਉਹ ਫਲਿੱਪਕਾਰਟ ਦੇ ਉੱਪਰ ਚਾਲੂ ਹੋ ਜਾਣੀ ਹੈ, ਤੁਸੀਂ ਉਸ ਤੋਂ ਬਾਈ ਕਰ ਸਕਦੇ ਹੋ। ਜੇਕਰ ਕਿਸੇ ਨੇ ਮਤਲਬ ਲੌਂਗ ਟਰਮ ਦੇ ਲਈ ਫੋਨ ਲੈਣਾ ਆ, ਜਿਸ ਨੂੰ battery ਲੰਬੀ ਚਾਹੀਦੀ ਆ, ਜਿਹੜਾ ਵੀਡੀਓ ਵਗੈਰਾ ਦੇਖਦਾ ਆ, ਉਸ ਦੇ ਲਈ ਫੋਨ ਪਰਫੈਕਟ ਆ। ਜਿਸ ਕਿਸੇ ਨੇ ਗੇਮਿੰਗ ਦੇ ਲਈ ਲੈਣਾ ਆ, ਉਹਦੇ ਲਈ ਫੋਨ ਨਹੀਂ ਹੈਗਾ। ਹਾਂ, ਜਿਹਨੂੰ ਦਿੱਕਤ ਆਉਂਦੀ ਆ ਵਾਰ-ਵਾਰ ਚਾਰਜਿੰਗ ਕਰਨ ਦੇ ਲਈ, ਉਹ ਇਹ ਫੋਨ ਨੂੰ ਜ਼ਰੂਰ ਲੈ ਸਕਦਾ ਆ। ਜਿੰਨੀ ਕੁ ਪ੍ਰਾਈਸ ਰੇਂਜ ਦੇ ਵਿੱਚ ਆ, ਸਾਰੇ ਸਪੈਕਸ ਦੀ ਗੱਲ ਕਰੀਏ ਤਾਂ ਇੱਕ ਡੀਸੈਂਟ ਫੋਨ ਆ, ਤੁਸੀਂ ਇਸ ਨੂੰ ਜ਼ਰੂਰ ਬਾਈ ਕਰ ਸਕਦੇ ਹੋ। ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਕਿ ਕੌਣ-ਕੌਣ ਇਸ ਫੋਨ ਨੂੰ ਬਾਈ ਕਰੂਗਾ। ਮਿਲਦੇ ਹਾਂ ਕੱਲ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।